ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਅੱਜ ਦੇ ਵਲੌਗ ਵਿੱਚ। ਆਪਾਂ ਜਲ ਪਾਣੀ ਛਕ ਲਿਆ ਆ ਜੀ ਤੇ ਹੁਣ ਆਪਾਂ ਚੱਲੇ ਆ ਜੀ ਬਾਬਾ ਨਾਮਦੇਵ ਦੇ ਮੰਦਿਰ ਵੇਖਣ। ਚੱਲਦੇ ਆ ਬੱਸ ਵੱਲ ਨੂੰ ਤੇ ਕਰਦੇ ਆ ਯਾਤਰਾ ਸ਼ੁਰੂ। ਉੱਥੋਂ ਲਗਭਗ 1.5 ਤੋਂ 2 ਘੰਟੇ ਰਸਤਾ ਆ, ਉਹ 90-95 ਕਿਲੋਮੀਟਰ ਦਾ ਰਸਤਾ ਦੱਸ ਰਹੇ ਆ ਤੇ ਪਾਉਣੇ ਆ ਚਾਲੇ। ਵਾਹਿਗੁਰੂ ਜੀ, ਅੱਜ ਦੀ ਯਾਤਰਾ ਦਾ ਪਹਿਲਾ ਗੁਰਦੁਆਰਾ ਸਾਹਿਬ, ਗੁਰਦੁਆਰਾ ਦਮਦਮਾ ਸਾਹਿਬ, ਬਸੰਤ ਨਗਰ। ਆਓ ਕਰੀਏ ਦਰਸ਼ਨ। ਸੰਗਤ ਜੀ, ਇਹ ਹੈ ਜੀ ਗੁਰਦੁਆਰਾ ਦਮਦਮਾ ਸਾਹਿਬ ਜੀ ਦਾ ਇਤਿਹਾਸ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਹੜੇ ਆ, ਉਹ ਇੱਥੇ ਪਹੁੰਚੇ ਸੀ। ਉਹਨਾਂ ਨੇ ਇੱਥੇ 8 ਦਿਨ ਜਿਹੜਾ ਵਿਸ਼ਰਾਮ ਕੀਤਾ ਸੀ। ਵਾਹਿਗੁਰੂ, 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 ਵਾਹਿਗੁਰੂ।
ਹਾਂ, ਤੇ ਉਹਨੇ ਉਹ ਚੀਜ਼ ਲੈਣੀ ਜਿਹੜੀ ਦੂਜੀ ਦੇ ਹੱਥ 'ਚ ਆ। ਫਿਰ ਉਹ ਕਹਿੰਦੀ, ਮੇਰੀ ਪ੍ਰਾਈਵੇਸੀ ਨਹੀਂ ਆਈ। ਵੀ ਤੂੰ ਤੇਰੇ ਪਹੁੰਚਣ ਡਈ ਆ। ਮੰਮਾ ਕੋਲੋਂ, ਮੰਮਾ ਕੋਲੋਂ ਲਓ। ਹੁਣ ਮੈਂ ਦਿੰਦੀ ਹਾਂ।
ਵਾਹਿਗੁਰੂ ਜੀ, ਇਹ ਮੰਦਿਰ ਆ ਜੀ, ਜਿਹੜਾ ਬਾਬੇ ਨਾਮਦੇਵ ਦੀ ਸ਼ਰਧਾ ਦਾ ਕਰਕੇ ਘੁੰਮ ਗਿਆ ਸੀ। ਕੀਰਤਨ ਕਰਦੇ ਸੀ ਤੇ ਪੰਡਤਾਂ ਨੇ ਕਿਹਾ ਸੀ ਵੀ ਦੂਸਰੀ ਸਾਈਡ ਜਾ ਕੇ ਕੀਰਤਨ ਕਰੋ। ਉਹ ਪੂਰਬ ਤੋਂ ਪੱਛਮ ਸਾਈਡ ਕੀਰਤਨ ਕਰਨ ਚੱਲ ਗਏ। ਇਹ ਮੰਦਿਰ ਜਿਹੜਾ ਹੈ ਆਪਣੇ ਆਪ ਘੁੰਮ ਗਿਆ ਸੀ। ਕਰੋ ਦਰਸ਼ਨ। ਵੇਖੋ ਜੀ, ਪਹਿਲਾਂ ਐਸ ਸਾਈਡ ਤੇ ਸੀ ਇਹਦਾ ਮੂੰਹ ਮੰਦਿਰ ਦਾ, ਤੇ ਫਿਰ ਪੂਰਬ ਦਿਸ਼ਾ ਵੱਲ, ਤੇ ਹੁਣ ਮੁੜ ਕੇ ਘੁੰਮ ਕੇ ਫਿਰ ਉਹ ਸਾਈਡ ਹੋ ਗਿਆ ਸੀ।
ਬਬਲੂ ਤਾਂ ਕਹਿੰਦਾ, ਬਬਲੂ ਕਹਿੰਦਾ ਇਹ ਕਿਹੜੀ
ਆਹ ਸਾਈਡ ਹੋ ਗਿਆ ਜੀ ਇਹਦਾ ਮੂੰਹ ਘੁੰਮ ਕੇ। ਹੁਣ ਐਂਟਰੀ ਇੱਧਰ ਹੋ ਗਈ ਹੈ ਜੀ ਉਦੋਂ ਦੀ, ਭਗਤ ਨਾਮਦੇਵ ਜਦੋਂ ਇੱਥੇ ਆਏ ਸੀ। ਦੇਖ ਸਕਦੇ ਹੋ ਸੰਗਤਾਂ ਲੱਗੀਆਂ ਲਾਈਨਾਂ ਵਿੱਚ।
हाँ, सारे क्या कम कर ले, 20 ले ले। 20, 20 लेंगे और हमें PDF।
ਇਸ ਜਗ੍ਹਾ ਤੇ ਜਿਹੜਾ ਆ ਭਗਤ ਨਾਮਦੇਵ ਜੀ ਆਣ ਕੇ ਤੇ ਬੈਠ ਗਏ ਸੀ। ਇੱਥੇ ਫਿਰ ਉਹਨਾਂ ਨੇ ਗੁਰੂ ਦਾ ਜਸ ਗਾਇਆ ਤੇ ਜਿਹੜਾ ਮੰਦਿਰ ਜਿਹੜਾ ਘੁੰਮ ਕੇ ਇਹਨਾਂ ਦੇ ਵੱਲ ਨੂੰ ਜਿਹੜਾ ਇਹਦਾ ਦਰਵਾਜ਼ਾ ਜਿਹੜਾ ਹੋ ਗਿਆ ਜੀ। ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਜਨਮ ਸਥਾਨ ਭਗਤ ਨਾਮਦੇਵ ਜੀ ਦਾ। ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ। ਕਰਦੇ ਹਾਂ ਦਰਸ਼ਨ, ਨਾਲੇ ਪ੍ਰਸ਼ਾਦਾ ਪਾਣੀ ਛਕਦੇ ਹਾਂ। ਪ੍ਰਸ਼ਾਦਾ ਪਾਣੀ ਛਕ ਲਿਆ ਜੀ ਸੰਗਤਾਂ ਨੇ। ਹੁਣ ਆਪਾਂ ਕਰਦੇ ਹਾਂ ਦਰਸ਼ਨ ਦਰਬਾਰ ਦੇ ਅੰਦਰ।
ਉਸ ਘਰ ਦੇ ਵਿੱਚ ਤੁਸੀਂ ਪਹਿਲਾਂ ਆਏ ਹੋ, ਜਿਹੜੀ ਨਵੀਂ ਸੰਗਤ ਆਈ ਹੈ। ਮਹਾਦੇਵ, ਗੋਬਿੰਦ ਦਾਸ, ਬੀਠਲ ਦਾਸ, ਚਾਰੇ ਲੜਕੇ ਸ਼ਾਦੀਸ਼ੁਦਾ, ਲਾਡ ਆਈ, ਬੋੜ ਆਈ, ਜੇਸਾਂ, ਰਾਖਾਂ ਬਾਈ, ਨੂੰਹਾਂ ਦੇ ਨਾਮ ਨੇ। ਇੱਕ ਲੜਕੀ ਲਿੰਬਾ ਬਾਈ, ਭੈਣ ਸੀ ਆਊ ਬਾਈ, ਸੇਵਾਦਾਰਨੀ ਸੀ ਜਨਾ ਬਾਈ ਤੇ ਮਾਤਾ ਸੀ ਰਾਜਾ ਬਾਈ। 80 ਸਾਲ ਇਹ ਸੰਗਤ ਦੀ ਸੇਵਾ ਕੀਤੀ। ਭੈਣ ਬੜੀਏ, ਚੁੰਨੀ ਲੈ ਲਓ।
ਮੈਂ ਇਹਨੂੰ ਦੇਖਿਆ ਇੱਦਾਂ, ਫਿਰ ਆਪਣਾ ਕਲਚਰ ਖਰਾਬ ਹੁੰਦਾ ਸਾਰਾ। ਚੁੰਨੀ ਜ਼ਰੂਰ ਲੈਣੀ ਚਾਹੀਦੀ ਹੈ। ਮਾਤਾ ਸਾਹਿਬ ਕੌਰ ਦੇ ਦਰਸ਼ਨ ਕਰੋ, ਜਿਹੜੀ ਆਪਣੀ ਮਾਤਾ ਹੈ, ਉਹਨੇ ਚੁੰਨੀ ਲਈ ਹੋਈ ਹੈ, ਲਈ ਹੋਈ ਹੈ ਨਾ? ਠੀਕ ਹੈ ਨਾ? ਕਿਉਂ? ਗੁਰੂ ਗੋਬਿੰਦ ਸਿੰਘ ਜੀ ਦਾ ਇਹ ਸਾਨੂੰ ਇੱਕ ਹੁਕਮ ਹੈ ਵੀ ਮੇਰੇ ਪੁੱਤਰ ਦੇ ਸਿਰ ਤੇ ਦਸਤਾਰ ਹੋਣੀ ਚਾਹੀਦੀ ਹੈ, ਮੇਰੇ ਪੁੱਤਰ ਦੇ ਮੂੰਹ ਤੇ ਦਾੜ੍ਹਾ ਪ੍ਰਕਾਸ਼ ਹੋਣਾ ਚਾਹੀਦਾ, ਮੇਰੀ ਧੀ ਦੇ ਸਿਰ ਤੇ ਚੁੰਨੀ ਹੋਣੀ ਚਾਹੀਦੀ ਹੈ। ਧੀ ਦੀ ਸ਼ਾਨ ਚੁੰਨੀ ਦੇ ਨਾਲ ਔਰ ਪੁੱਤਰ ਦੀ ਸ਼ਾਨ ਦਸਤਾਰ ਤੇ ਦਾੜ੍ਹੇ ਦੇ ਨਾਲ ਹੈ। ਮਾਫ ਕਰਨਾ, ਗੁੱਸਾ ਨਾ ਕਰਿਓ ਭੈਣ, ਇੱਕ ਵਾਰੀ ਆਖੋ ਸਤਨਾਮ ਸ੍ਰੀ ਵਾਹਿਗੁਰੂ। ਭਗਤ ਨਾਮਦੇਵ ਜੀ 80 ਸਾਲ ਇਸ ਜਾਮੇ ਦੇ ਵਿੱਚ ਆ ਕੇ ਸੇਵਾ ਕੀਤੀ, ਜਿਹਦੇ 'ਚ 32 ਸਾਲ ਇੱਥੇ ਰਹੇ, 30 ਸਾਲ ਇੱਥੋਂ 400 ਕਿਲੋਮੀਟਰ ਸ਼ਹਿਰ ਦਾ ਨਾਮ ਹੈ ਪੰਢਰਪੁਰ, ਉੱਥੇ ਰਹੇ। ਉੱਥੇ ਨੌ ਪੀੜ੍ਹੀਆਂ ਨੇ, ਅੱਜ 18ਵੀਂ ਪੀੜ੍ਹੀ ਦੇ ਪਰਿਵਾਰ ਹੈ। ਤੇ 18 ਸਾਲ ਆਪਣੇ ਪੰਜਾਬ ਦੇ ਵਿੱਚ ਰਹੇ। ਹੁਣ ਆਪਣੀ ਕਮੇਟੀ ਲੁਧਿਆਣੇ ਤੋਂ ਹੈ, ਸਾਰੇ ਰਿਟਾਇਰਡ ਅਫੀਸਰ ਨੇ, ਡਾਕਟਰ ਰਿਟਾਇਰ, ਤਹਿਸੀਲਦਾਰ ਰਿਟਾਇਰ, DSP retire, master retire, ਇਹ ਇਕੱਠੇ ਹੋ ਕੇ ਸਾਰੇ ਪਹਿਲਾਂ ਘੁਮਾਣ ਜਾਇਆ ਕਰਦੇ ਸੀ ਬੱਸਾਂ ਤੇ ਲੈ ਕੇ ਸੰਗਤਾਂ ਨੂੰ। ਸੰਨ 97 ਤੋਂ 28 ਸਾਲ ਹੋ ਗਏ ਆਹ ਸੇਵਾ ਸ਼ੁਰੂ ਕਰੀ। ਜਦੋਂ ਘਰ ਦੇ ਵਿੱਚ ਜਾ ਕੇ ਸੌਦਾ ਹੋਇਆ, ਦਫ਼ਤਰ ਵਾਲੇ ਕਹਿਣ ਲੱਗੇ, ਸਰਦਾਰ ਜੀ, ਇਹ ਘਰ ਪੁਰਾਤਨ ਵਿਭਾਗ ਸੈਂਟਰ ਦੇ ਅੰਦਰ ਹੈ। ਗਿਆਨੀ ਜ਼ੈਲ ਸਿੰਘ ਰਾਸ਼ਟਰਪਤੀ ਸੀ, ਉਹਦੀ ਰਾਜ ਦੇ ਵਿੱਚ ਕਾਨੂੰਨ ਬਣਿਆ ਵੀ 15 ਹੀ ਭਗਤਾਂ ਦੇ ਘਰਾਂ ਵਿੱਚ ਕਿਸੇ ਵੀ ਪਰਿਵਾਰਕ ਮੈਂਬਰ ਦੀ ਮਾਲਕੀ ਨਹੀਂ ਹੋਊਗੀ। ਸੈਂਟਰ ਵੱਲੋਂ ਇਹਨਾਂ ਦੀ ਯਾਦ ਵਿੱਚ ਸਮਾਰਕ ਬਣਾਏ ਜਾਣਗੇ। ਕੋਈ ਰਾਤ ਨੂੰ ਆਵੇ, ਕੋਈ ਦਿਨੇ ਆਵੇ, ਜਿੱਦਾਂ ਮਰਜ਼ੀ ਖੁੱਲ੍ਹੇ ਦਰਸ਼ਨ ਕਰੇ, ਜਿੱਦਾਂ ਆਪਾਂ ਕਰ ਰਹੇ ਹਾਂ। ਤੇ ਫਿਰ ਪਿੰਡ ਦਾ ਨਾਂ ਸੀ ਨਰਸੀ ਬਾਹਮਣੀ। ਆ ਬੱਚਾ ਜੇ ਨਾ ਚੁੱਪ ਕਰੇ, ਇਹਨੂੰ ਬਾਹਰ ਨੂੰ ਲੈ ਜਿਓ। ਤੇ ਪਿੰਡ ਦਾ ਨਾਂ ਸੀ ਨਰਸੀ ਬਾਹਮਣੀ, ਅੱਜ ਪਿੰਡ ਦਾ ਨਾਮ ਹੈ ਨਰਸੀ ਨਾਮਦੇਵ। ਜਿੱਥੇ ਜਾਈ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਇੱਥੇ ਹਾਣੀ ਬੱਚਿਆਂ ਨਾਲ ਖੇਡਦੇ ਨੇ। ਇਹਦੇ ਨਾਲ ਮੈਂ ਇੱਕ ਹੋਰ ਵੀ ਬੇਨਤੀ ਕਰਦਾ, ਆਪਾਂ 2000 ਕਿਲੋਮੀਟਰ ਤੇ ਆਏ ਹੋਏ ਹਾਂ। ਕੋਈ ਘਰੋਂ ਫੋਨ ਆਉਂਦਾ ਜ਼ਰੂਰੀ, ਉਹ ਜ਼ਰੂਰ ਸੁਣੋ, ਪਰ ਵਿੱਚ ਬੈਠ ਕੇ ਨਹੀਂ, ਉਹ ਦਰਵਾਜ਼ੇ ਦੇ ਵਿੱਚ, ਤਾਂ ਕਿ ਆਪਾਂ ਨੂੰ ਕੋਈ ਜ਼ਰੂਰੀ ਕੰਮ ਉਹਦਾ ਵੀ ਪਤਾ ਲੱਗ ਜਾਏ। ਹੁਣ ਇਸ ਜਗ੍ਹਾ ਤੇ ਭਗਤ ਨਾਮਦੇਵ ਜੀ ਖੇਡਿਆ ਕਰਦੇ ਸੀ, ਜਿੱਥੇ ਜਾਈ ਬਹਿ ਮੇਰਾ ਸਤਿਗੁਰੂ, ਸੋ ਥਾਨ ਹਵਾ ਰਾਮ ਰਾਜੇ। ਇੱਕ ਦਿਨ ਦਾ ਜ਼ਿਕਰ, ਬੱਚੇ ਕਹਿੰਦੇ, "ਨਾਮਦੇਵ ਚੱਲੀਏ।" ਕਹਿੰਦਾ, "ਤੁਸੀਂ ਚੱਲੋ, ਮੈਂ ਆਉਣਾ।" ਕੀ ਦੇਖਦੇ ਨੇ? ਸਾਹਮਣੇ ਜੰਗਲ ਦੇ ਵਿੱਚੋਂ ਸ਼ੇਰ ਆਇਆ। ਤੱਕਿਆ ਸ਼ੇਰ ਨੂੰ, ਭਗਵਾਨ ਦਾ ਰੂਪ ਨਜ਼ਰੀਂ ਆਇਆ। ਸ਼ੇਰ ਦੇ ਗਲ ਨੂੰ ਗਲਵੱਕੜੀ ਪਾ ਲਈ। ਕਹਿੰਦੇ, "ਭਗਵਾਨ, ਅੱਜ ਤੁਸੀਂ ਸ਼ੇਰ ਦਾ ਰੂਪ ਧਾਰ ਕੇ ਆਏ ਹੋ।" ਇੱਕ ਰੂਪ, ਘਰ ਦੇ ਵਿੱਚ ਰੋਟੀ ਪੱਕਦੀ ਹੈ, ਭਗਵਾਨ ਕੁੱਤੇ ਦਾ ਰੂਪ ਧਾਰ ਕੇ ਆ ਗਿਆ। ਰੋਟੀ ਚੁੱਕੀ, ਕਹਿੰਦੇ, "ਸੁੱਕੀਆਂ ਲੈ ਚੱਲਿਆ? ਆ ਲੈ, ਮੈਂ ਮੱਖਣ ਲੈ ਕੇ ਆਇਆ, ਮੱਖਣ ਦੇ ਨਾਲ ਖਾ ਲੈ।" ਘਰ ਦੇ ਨਾਲ ਇੱਧਰ ਥੋੜ੍ਹਾ ਜਿਹਾ ਲੰਮੀ ਗਲੀ ਹੈ, ਉਹ ਪੁਰਾਤਨ ਮੰਦਰ ਹੈ, ਦੂਧ ਪੀਓ ਗੋਬਿੰਦੇ ਰਾਏ। ਪਰ ਇਹਨਾਂ ਨੇ ਮੂਰਤੀ 3 ਕਿਲੋਮੀਟਰ ਤੇ ਕੇਸਾਪੁਰ ਲੈ ਗਏ ਸੀ, ਹੁਣ ਉੱਥੇ ਦੀ ਪੂਜਾ ਹੁੰਦੀ ਹੈ। ਤੇ ਇੱਧਰਲੇ ਪਾਸੇ ਮੰਦਰ ਵਿੱਚ ਸਤਾਰ ਵੱਜਦੀ ਹੈ, ਦੇਖ ਕੇ ਆਏ ਹੋ? ਤੇ ਜਿੱਥੇ ਮੰਦਰ ਸਤਾਰ ਵੱਜਦੀ ਹੈ, ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਵੇਈਂ ਨਦੀ 'ਚ ਇਸ਼ਨਾਨ ਕਰਦੇ ਸੀ, ਭਗਤ ਨਾਮਦੇਵ ਜੀ, ਇਹ ਨਦੀ ਵਗਦੀ ਹੈ। 199 ਸਾਲ ਪਹਿਲਾਂ ਆਏ ਨੇ ਗੁਰੂ ਨਾਨਕ ਦੇਵ ਜੀ ਤੋਂ ਭਾਈ ਬਾਬਾ ਨਾਮਦੇਵ ਜੀ। ਇਹ ਨਦੀ ਦਾ ਨਾਮ ਹੈ ਕਿਆਧੂ ਨਦੀ। ਭਗਤ ਪ੍ਰਹਲਾਦ ਦੀ ਮਾਂ ਦਾ ਨਾਮ ਸੀ ਕਿਆਧੂ। ਇਸ਼ਨਾਨ ਕਰਨਾ, ਤਪ ਕਰਨਾ। ਅੱਜ 72 ਪਿੰਡਾਂ ਦੇ ਲੋਕਾਂ ਦਾ ਇਕੱਠੇ ਹੋ ਕੇ ਟਰਸਟ ਬਣਿਆ ਹੋਇਆ। ਦੋ ਪਿੰਡਾਂ ਦੇ
कितने गांव टोटल, कितने बार बारी बहती है? टोटल कितने गांव हैं?
ये 12 महीने के गांव है।
72?
365, 365 ਦੇ ਹੁੰਦੇ ਨਾ।
12 महीने के पूर्ण गांव है।
ਉਹ 365 ਆ ਜਿਹੜੇ ਪਿੰਡ ਆ।
12 महीने चालू रहते। आप चलेंगे हमारे पास? चलो, एक आदमी आ जाओ। एक आदमी आ जाओ।
ਇਹ ਸੰਸਕਾਰ ਹੁੰਦੇ ਆ ਜੀ, ਇਹ ਤੁਸੀਂ ਦੇਖ ਸਕਦੇ ਹੋ, ਅਸਥੀਆਂ ਪਾਉਣ ਆਏ ਆ। ਇਹ ਨਦੀ ਆ, ਇਹ ਹੁਣ ਕੇ ਕਾਫੀ ਸੁੱਕ ਚੁੱਕੀ ਆ। ਉਹ ਥੋੜ੍ਹਾ ਅੱਗੇ ਪਾਣੀ ਹੈਗਾ ਆ। ਉਹ ਥੋੜ੍ਹਾ ਲਾਗੇ ਚੱਲ ਕੇ ਦੇਖਦੇ ਆ। ਲਓ ਜੀ, ਆਹ ਥੋੜ੍ਹਾ ਜਿਹਾ ਪਾਣੀ ਆ। ਇੱਥੇ ਦਾ ਇਤਿਹਾਸ ਇਹ ਆ ਵੀ ਜਦੋਂ ਸੰਸਕਾਰ ਤੋਂ ਬਾਅਦ ਜਿਹੜੀਆਂ ਅਸਥੀਆਂ ਹੁੰਦੀਆਂ ਆ, ਉਹ ਉੱਥੇ ਜਲ ਪ੍ਰਵਾਹ ਕਰਦੇ ਆ, ਨਾਲ ਹੀ ਉਹ ਜਲ ਦੇ ਵਿੱਚ ਘੁਲ ਮਿਲ ਜਾਂਦੀਆਂ, ਮਤਲਬ ਪਾਣੀ ਬਣ ਜਾਂਦੀਆਂ ਆ, ਉੱਥੇ ਹੀ ਉਹ ਖਤਮ ਹੋ ਜਾਂਦੀਆਂ ਆ, ਬਿਲਕੁਲ ਹੀ ਪਾਣੀ ਬਣ ਜਾਂਦੀਆਂ।
एक ही अस्थि नहीं मिलती।
ਇਹ ਪੁਲ ਬਣ ਰਿਹਾ ਵਾ, ਇਹਦੇ ਕਰਕੇ ਜਿਹੜਾ ਇਹਦਾ ਪਾਣੀ ਜਿਹੜਾ ਆ ਬੰਦ ਕੀਤਾ ਹੋਇਆ ਵਾ।
दिखता क्या नहीं?
ਬਾਅਦ ਵਿੱਚ ਜਿਹੜਾ ਪੁਲ ਇਹਦਾ ਚਾਲੂ ਹੋ ਜਾਊਗਾ, ਫਿਰ ਪਾਣੀ ਵੀ ਆਟੋਮੈਟਿਕ ਹੀ ਆਉਣ ਲੱਗ ਪਵੇਗਾ।
पानी हो जाता।
ਪਿੱਛੇ ਆਂਹਦੇ ਆ ਵੀ ਪਾਣੀ ਹੈਗਾ ਆ ਕਾਫੀ, ਥੋੜ੍ਹਾ ਦੂਰ ਜਾ ਕੇ।
वालू में डाले तरी चल।
ये छोड़ रहे हैं अभी, ये छोड़ रहे हैं अभी, ये छोड़ रहे हैं।
आगे, आगे देखने का नहीं, पीछे।
ये अभी छोड़ रहे हैं, देखो।
छोड़ो, छोड़ो।
पलटी मारना पड़ता है।
नहीं ना, वो छोड़ दे, वो, हाँ, डाल दे उसमें।
डाल दे, छोड़ दो ना।
छोड़ दो। पूरा करना। पूरा खुला कर देने से।
अरे वो मटका, वो ये
हाँ, नहीं, वो छोड़ देने का बोले, छोड़ दे।
हाँ, पलटी मार के डाल दो ना उसमें।
पलटी मार दे।
खुला कर।
वाहेगुरु।
कपड़ा छोड़ दे वो। भैया, कुछ नहीं रे उसमें। तो उसमें कुछ नहीं साथ में।
नहीं, छोड़ देना।
हाँ, वो उसको लगा पैसे कैसे करके नीचे डूब रहा ना, तो बोला कुछ नहीं उसमें पैसे।
ये आदमी मर के 3 दिन होने के बाद जमा करके करते हैं ना,
मस्त भरलं
छोड़ दे।
ਕਰਦਿਆਂ ਕਰਦਿਆਂ ਤੇ ਨਗਰ ਦੇ ਵਿੱਚ ਪਹੁੰਚੇ ਆਂ। ਇਹ ਉਹ ਨਗਰ ਆ ਜਿੱਥੇ ਭਗਤ ਨਾਮਦੇਵ ਜੀ ਸਿਤਾਰ ਵਜਾ ਕੇ, ਵੀਣਾ, ਆਪਾਂ ਇਹ ਈਨਾ ਕਹਿੰਦੇ?
ਨਹੀਂ, ਨਾ, ਈਨਾ।
ਈਨਾ, ਈਨਾ बजाकर गोविंद गोविंद बीठल बीठल करते थे। वो उस द्वारे के मंदिर के हमने दर्शन किए हैं, तो बहुत आनंद आया हमें। हमारे पूर्व जो बुजुर्ग हैं, इन्होंने बहुत अच्छा गाइड किया ਤੇ ਬਹੁਤ ਸੋਹਣਾ ਇਤਿਹਾਸ ਇਹਨਾਂ ਨੇ ਸਾਨੂੰ ਦੱਸਿਆ। ਇੱਕ ਸਭ ਤੋਂ ਵਿਲੱਖਣ ਇਤਿਹਾਸ ਜਿਹੜਾ ਸਾਨੂੰ ਇਹਨਾਂ ਨੇ ਹੁਣ ਦੱਸਿਆ, ਅਸੀਂ ਸੁਣਿਆ ਵੀ ਨਹੀਂ। ਸੱਚੀ ਗੱਲ ਆ, ਸੰਗਤ ਦੇ ਵਿੱਚ ਕਹਿੰਦੇ ਸਾਨੂੰ ਨਹੀਂ ਸੀ ਪਤਾ। ਇੱਥੇ ਪ੍ਰਹਿਲਾਦ ਦੀ ਮਾਤਾ ਕਿਆਦੂ ਜੀ ਹੋਏ ਆ। ਕਿਆਦੂ ਜੀ ਦੇ ਨਾਂ ਤੇ ਨਦੀ ਚੱਲਦੀ ਸੀ ਪੁਰਾਤਨ ਸਮੇਂ ਤੋਂ। ਇਸ ਨਦੀ ਦਾ ਸਭ ਤੋਂ ਵੱਡਾ ਵਿਲੱਖਣ ਪਤਾ ਕੀ ਆ ਜੀ, ਪਿਆਰੀ ਸਾਧ ਸੰਗਤ ਜੀ? ਇਸ ਜਦੋਂ ਸਰੀਰ ਚੜ੍ਹਾਈ ਕਰਨਾ, ਨਦੀ ਦੇ ਕੰਢੇ ਤੇ ਦਾਹ ਸੰਸਕਾਰ ਕਰ ਦਿੰਦੇ ਆ ਸਰੀਰ ਦਾ, ਤੇ ਉਹਦੇ ਜਦੋਂ ਆਪਾਂ ਫੁੱਲ ਕਹਿ ਦਿੰਦੇ ਆ, ਅਸਥੀਆਂ ਕਹਿ ਲਓ, ਇੱਕੋ ਗੱਲ ਹੈ। ਉਹ ਅਸਥੀਆਂ ਲੈ ਕੇ ਜਦੋਂ ਆਪਾਂ ਜਲ ਪ੍ਰਵਾਹ ਕਰਦੇ ਨਾ, ਇਹ ਟੋਭੇ ਦੇ ਵਿੱਚ, ਸਰੋਵਰ ਦੇ ਵਿੱਚ ਲਾ ਲਓ, ਕੁਝ ਵੀ ਲਾ ਲਓ, ਨਦੀ ਹੈ। ਨਦੀ ਦੇ ਵਿੱਚ ਜਦੋਂ ਵੀ ਆਪਾਂ, ਆਹ ਵੇਖੋ, ਹੁਣੇ ਸਾਡੇ ਹੁੰਦਿਆਂ ਹੀ ਅਸੀਂ ਇੱਥੇ ਕੋਲ ਖੜ੍ਹੇ ਆਂ। ਕੁਦਰਤੀ ਤੌਰ ਤੇ ਕੋਈ ਚੜ੍ਹਾਈ ਕੀਤਾ ਵੀਰ ਤੇ ਦਾਹ ਸੰਸਕਾਰ ਕੀਤਾ ਕੋਈ ਵੀ ਹੋਊਗਾ, ਤੇ ਉਹਦੇ ਜਿਹੜੀਆਂ ਅਸਥੀਆਂ ਵਾ, ਉਹ ਦਰਿਆ ਦੇ ਵਿੱਚ ਪਾਉਂਦੇ ਆ ਨਾ ਜਦੋਂ, ਤੇ ਉਹ ਪਾਣੀ ਦੀਆਂ ਪਾਣੀ ਹੋ ਜਾਂਦੀਆਂ। ਇੱਕ ਵੀ ਜਿਹੜੀ ਹੈ ਨਾ ਅਸਥੀ, ਉਹ ਹੱਡੀ ਦਾ ਰੂਪ ਨਹੀਂ ਲੈਂਦੀ, ਫੁੱਲ ਦਾ ਰੂਪ ਨਹੀਂ ਲੈਂਦੀ।
200 ਦੇ ਕਰੀਬ ਇੱਥੇ ਅਸਥੀਆਂ ਆਉਂਦੀਆਂ।
ਹਾਂ, ਇੱਥੇ ਇੱਕ ਹੋਰ ਗੱਲ ਸਭ ਤੋਂ ਵੱਡੀ, ਇਹ ਇਕੱਲਾ ਇੱਥੇ ਹੀ ਨਹੀਂ, ਆਹ ਜਿੰਨੇ ਇਲਾਕਾ ਵਾ ਸਾਰਾ ਹੀ, ਸਾਰੇ ਇਲਾਕੇ ਦੀਆਂ ਜਿੰਨੀਆਂ ਵੀ ਕੋਈ ਪੁਰਾਣੀ ਬਜ਼ੁਰਗ ਜਾਂ ਕੋਈ ਵੀ ਚੜ੍ਹਾਈ ਕਰਦਾ, ਸਾਰੇ ਦੀਆਂ ਅਸਥੀਆਂ ਇੰਨੇ ਕੁ ਥਾਂ 'ਚ ਹੀ। ਜਿੱਦਾਂ ਆਪਾਂ ਕੀਰਤਪੁਰ ਸਾਹਿਬ ਪਾਉਂਦੇ ਆਂ, ਗੁਰੂ ਮਹਾਰਾਜ ਸਾਹਿਬ ਨੇ ਆਪਾਂ ਨੂੰ ਉੱਧਰ ਬਖਸ਼ਿਸ਼ ਕੀਤਾ, ਇਹਨਾਂ ਨੂੰ ਸਨਾਤਨ ਧਰਮ ਵਾਲਿਆਂ ਨੂੰ।
ਇਹ ਸਾਧ ਸੰਗਤ ਜੀ, ਹੁਣ ਆਪਾਂ ਆ ਗਏ ਹਾਂ ਜੀ ਬਾਬਾ ਨਾਮਦੇਵ ਜੀ ਦਾ ਘਰ, ਜਿੱਥੇ ਬਾਬਾ ਜੀ ਦਾ ਜਨਮ ਹੋਇਆ ਸੀ।
ਹਰ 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 ਜਨ ਏਕ ਹੈ ਦੂਜਾ ਕਿਛ ਨਾਹਿ, ਕੋਈ ਹੈ ਨਹੀਂ ਮਹਾਰਾਜ ਭੇਦ ਤੁਹਾਡੇ 'ਚ, ਕੋਈ ਪਵਿੱਤਰਤਾ ਨਹੀਂ, ਕੋਈ ਨਹੀਂ ਹੈਗਾ ਮਹਾਰਾਜ। ਜਪ ਤਪ ਸੰਜਮ ਮਾਇਆ ਸੇਵਾ ਸਭ ਨਾ ਜਾਣੈ ਰਾਖੋ ਨਾਨਕ ਹਮ ਨੀਚ ਕਰਮਾ।
ਇਹ ਭੋਰਾ ਸਾਹਿਬ ਬਣਿਆ ਨਾ।
ਸਾਧ ਸੰਗਤ ਜੀ, ਲੱਖ ਲੱਖ ਵਧਾਈ ਹੋਵੇ ਤੁਹਾਨੂੰ, ਜੀ ਆਇਆਂ ਨੂੰ। ਤੁਸੀਂ ਬਾਬਾ ਜੀ ਦੇ ਘਰੇ ਦਰਸ਼ਨ ਕਰਨ ਵਾਸਤੇ ਆਏ ਹੋ, ਬੜੇ ਕਰਮਾਂ ਵਾਲੇ, ਭਾਗਾਂ ਵਾਲੇ ਹੋ। ਇਸ ਪਿੰਡ ਦਾ ਨਾਂ ਸੀ ਨਰਸੀ ਬਾਹਮਣੀ। ਜਦੋਂ ਨਾਮਦੇਵ ਜੀ ਪੈਦਾ ਹੋਏ ਨੇ ਤੇ ਗਿਆਨੀ ਜ਼ੈਲ ਸਿੰਘ ਜਦੋਂ ਰਾਸ਼ਟਰਪਤੀ ਬਣਿਆ, ਉਰੇ ਮੱਥਾ ਟੇਕਣ ਆਇਆ ਸੀ, ਉਹਨੇ ਪਿੰਡ ਦਾ ਹੀ ਨਾਂ ਬਦਲ ਕੇ ਨਰਸੀ ਨਾਮਦੇਵ ਰੱਖਤਾ। ਨਰਸੀ ਬਾਹਮਣੀ ਤੋਂ ਨਰਸੀ ਨਾਮਦੇਵ, ਜ਼ਿਲ੍ਹਾ ਬਣਾਤਾ ਹਿੰਗੋਲੀ। 61 ਸ਼ਬਦ ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ। 72 ਵਾਰ ਇਹਨਾਂ ਦੇ ਦਰਸ਼ਨ ਹੋਏ ਤੇ ਕ੍ਰਿਸ਼ਨ ਭਗਵਾਨ ਦੇ। ਮਹਾਰਾਸ਼ਟਰ ਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਨੂੰ ਵਿਠਲ ਦੇਵਤਾ ਕਹਿੰਦੇ ਨੇ, ਵਿਠਲ ਦੇ ਪੁਜਾਰੀ ਸੀ। ਇਹਨਾਂ ਦੇ ਪਿਤਾ ਦਾ ਨਾਮ ਦਾਮ ਸ੍ਰੇਸ਼ਟ ਸੀ, ਮਾਤਾ ਦਾ ਨਾਮ ਤਾਂ ਗੋਨਾ ਬਾਈ, ਘਰ ਵਾਲੀ ਦਾ ਨਾਮ ਸੀ ਰਾਜਾ ਬਾਈ। ਗੋਨਾ ਬਾਈ ਦੇ ਕੁੱਖੋਂ 26 ਅਕਤੂਬਰ 1270 ਕੱਤਕ ਇਕਾਦਸ਼ੀ ਦਿਨ ਐਤਵਾਰ ਨੂੰ ਇਸ ਘਰ 'ਚ ਪੈਦਾ ਹੋਏ। 2 ਮਾਘ 1350 ਬ੍ਰਹਮਲੀਨ ਹੋਏ ਤੇ ਜ਼ਿਲ੍ਹਾ ਗੁਰਦਾਸਪੁਰ, ਪਿੰਡ ਘੁਮਾਣ। ਇਹਨਾਂ ਦੇ ਗੁਰੂ ਦਾ ਨਾਮ ਸੀ ਛੀਂਬਾ ਖੇਚਰ। ਗੁਰਗੱਦੀ ਦੇ ਕੇ ਗਏ ਤੇ ਬਾਬਾ ਬੋਹੜ ਦਾਸ ਨੂੰ। ਅੰਮ੍ਰਿਤਸਰ ਜ਼ਿਲ੍ਹੇ 'ਚ ਦੋ ਜਗ੍ਹਾ ਰਹੇ ਤੇ, ਭੱਟੀਵਾਲ, ਮਰੜੀ, ਭਿੱਖੀਵਿੰਡੀ ਵੀ ਰਹੇ ਤੇ। ਭੱਟੀਵਾਲ ਕੁੱਤੇ ਦੀ ਸਮਾਧ ਵੀ ਨਾਲ ਬਣੀ ਹੋਈ ਹੈ, ਜਿਹੜਾ ਇਹਨਾਂ ਦੀ ਰੋਟੀ ਚੱਕ ਕੇ ਭੱਜਿਆ ਸੀ ਵੀ ਬਾਬਾ ਜੀ, ਮੈਂ ਤੁਹਾਨੂੰ ਪਛਾਣ ਲਿਆ, ਤੁਸੀਂ ਰੁੱਖੀ ਨਾ ਖਾਓ, ਮੈਂ ਤੁਹਾਡੇ ਵਾਸਤੇ ਮੱਖਣ ਲੈ ਕੇ ਆਇਆ। ਰਹੀ ਇਸ ਘਰ ਦੀ ਗੱਲ, ਮੋਗੇ ਜ਼ਿਲ੍ਹੇ ਦੀ ਲੜਕੀ ਸੀ ਬੱਧਨੀ ਕਲਾਂ ਦੀ, ਦਲੀਪ ਕੌਰ ਉਹਦਾ ਨਾਂ ਸੀ, ਛੀਂਬਿਆਂ ਦੀ ਲੜਕੀ ਸੀ, ਕਿਉਂਕਿ ਨਾਮਦੇਵ ਜੀ ਜਿਹੜੇ ਸੀਗੇ ਛੀਂਬਾ ਜਾਤ ਨਾਲ ਸੰਬੰਧਿਤ ਸੀ। ਹਾਂਜੀ। ਉਹਨੇ ਉੱਪਰ ਤੱਕ ਪਹੁੰਚ ਕਰਕੇ ਇਹ ਜਗ੍ਹਾ ਲੈ ਕੇ ਬਾਬਾ ਜੀ ਦੇ ਨਾਂ ਤੇ ਚੜ੍ਹਾਈ ਵੀ ਹੈ। ਉਰੇ ਤਾਂ ਮੁਸਲਮਾਨ ਤੇਲੀ ਰਿਹਾ ਕਰਦਾ ਸੀ। ਅੱਛਾ। ਤੇਲੀ ਤੋਂ ਪਹਿਲਾਂ ਪਤਾ ਨਹੀਂ ਕੌਣ ਕੌਣ ਰਹਿ ਕੇ ਗਿਆ ਹੋਊ, ਕਿਉਂਕਿ 755 ਸਾਲ ਹੋ ਗਏ। 1.5 ਕਿੱਲਾ ਜ਼ਮੀਨ ਦਾ ਲੈ ਕੇ ਦੇ ਕੇ ਗਈ ਸੀ, ਜਿੱਥੇ ਗੁਰਦੁਆਰਾ ਸ਼ੋਭਿਤ ਆ ਨਾਮਦੇਵ ਜੀ ਦਾ, ਵਾਹ ਵਾਹ। ਜੀਟੀ ਰੋਡ ਤੇ। ਅੱਛਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਾਲਕ ਤੁਹਾਡੀ ਯਾਤਰਾ ਭਾਈ ਸਫਲ ਕਰੇ, ਸੁੱਖ ਸ਼ਾਂਤੀ ਰੱਖੇ, ਹਰ ਐਸ਼ੋ ਆਰਾਮ ਦੇਵੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਆ ਗਈ ਵੀਡੀਓ ਨਾ।
ਇੱਕ ਰੋਂਦੂ ਆ।
ਇਹ ਕੁੜੀ ਖੁਸ਼ ਆ, ਇਹ ਕੁੜੀ ਖੁਸ਼ ਆ, ਜਿੱਦਾਂ ਮਰਜ਼ੀ ਹੈ ਨਾ।
ਇਹ ਖੁਸ਼ ਦਿਲ ਆ। ਸਾਰਿਆਂ ਨਾਲ ਖੁਸ਼। ਹੱਸਦੀ ਖੇਡਦੀ ਸਿਰਫ ਆਪਣੇ ਪਛਾਣ ਵਾਲਿਆਂ 'ਚ ਹੀ ਆ।
हाँ जी, फिर सरवाए जा तू, ठीक है ना? फिर इधर करके दर्शन है ना?
ਨਹੀਂ, ਨਹੀਂ, ਸ਼ਾਮ ਨੂੰ ਪੁੱਛ ਲੈ। ਚੱਲੀ।
ਇਹਨੂੰ ਛੱਡ ਦੋ ਥੱਲੇ, ਛੱਡ ਦੋ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਅੱਜ ਦੀ ਯਾਤਰਾ ਸਮਾਪਤ ਹੋ ਗਈ ਆ।